Welcome back my new vlog. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਚੱਲੇ ਹਾਂ ਅੱਜ ਹੈਗੀ ਵਿਸਾਖੀ, ਸਾਰਿਆਂ ਨੂੰ ਮੁਬਾਰਕਾਂ। ਸਾਲ ਚੜ੍ਹ ਗਿਆ ਅੱਜ, ਮਹੀਨਾ ਪਹਿਲੇ ਠੀਕ ਹੈ ਜੀ, ਦੇਸੀ ਮਹੀਨਿਆਂ 'ਚ। ਚਲੋ ਜੀ, ਤਿਆਰ ਤਿਉਰ ਹੋ ਗਏ ਹਾਂ ਆਪਾਂ, ਗੱਡੀ ਕਰ ਲਈ ਸਟਾਰਟ। ਅਸੀਂ ਗੱਡੀ ਥੋੜ੍ਹੀ ਪ੍ਰੋਬਲਮ ਸੀ ਤਾਂ ਸੈੱਟ ਕਰਾ ਕੇ ਲੇਟ ਹੋ ਗਏ, ਫਿਰ ਵੀ ਗਿਆਰਾਂ ਬਾਰਾਂ ਵੱਜ ਗਏ। ਚੱਲਦੇ ਹਾਂ ਫਿਰ ਆਪਾਂ, ਦਿਖਾਉਂਦੇ ਹਾਂ ਤੁਹਾਨੂੰ ਮੇਲਾ ਅੱਜ। ਇਸ ਕਰਕੇ ਮੈਂ ਅੱਜ ਦੋ ਛੁੱਟੀਆਂ ਲਗਾਤਾਰ ਜਾਣਾ। ਕੱਲ੍ਹ ਨੂੰ ਦੇਖਾਂਗੇ ਆਪਾਂ, ਮੈਨੂੰ ਪ੍ਰੋਗਰਾਮ ਬਣਦਾ ਕਿਤੇ ਦੂਰ ਜਾਣ ਦਾ, ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਚਲੋ ਜੀ, ਮਿਲਦੇ ਆ ਫਿਰ ਝਿੜੀ ਸਾਹਿਬ ਜਾ ਕੇ। ਉੱਥੇ ਅੱਜ ਵਾਹਵਾ ਇਕੱਠ ਹੁੰਦਾ, ਮੇਲਾ ਮੇਲਾ ਭਰਿਆ ਹੋਣਾ ਪੂਰਾ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ। ਪੜੈਣ ਤੋਂ ਸਿੱਧੇ ਹੀ ਆਉਣਾ ਵਾ, ਨੇੜੇ ਹੀ ਇੱਥੋਂ। ਚਲੋ ਜੀ, ਮਿਲਦੇ ਆ ਫਿਰ ਝਿੜੀ ਸਾਹਿਬ ਤੇ। ਚੱਲਦੇ ਆ ਫਿਰ ਹਨਾ, ਤਿਆਰੀ ਆ ਬਸ। ਗੱਡੀ ਯਾਰ ਸੱਤ ਸਾਰੀ ਕਾਲੀ ਹੋ ਗਈ ਆ, ਸੱਤ ਸਾਰੀ ਕਾਲੀ ਹੋਈ ਪਈ ਆ, ਤਾਂ ਸਾਫ ਕਰਾਉਣੀ ਆ। ਪੱਖਾ ਚਲਾ ਦੇਣਾ, ਲੈ ਪੱਖਾ ਚੱਲਦਾ ਮਗਰ ਉਧਰ ਪਾਣੀ ਡੁੱਲ ਜਾਣਾ ਉੱਥੋਂ। ਵੇਟ, ਥੋੜੀ ਜਿਹੀ ਵੇਟ। ਇਕੱਠ ਦੇਖੋ, ਇਕੱਠ ਦੇਖੋ, ਬਹੁਤ ਜ਼ਿਆਦਾ ਇਕੱਠ।
ਇਹ ਤਾਂ ਦੁਕਾਨਾਂ ਹੀ ਦੁਕਾਨਾਂ ਲੱਗੀਆਂ ਹੋਈਆਂ ਬਾਈ। ਹਾਲ ਤਾਂ ਮੱਥਾ ਮੁੱਥਾ ਟੇਕਣ ਤੇ ਫੇਰ ਦੇਖਦੇ ਆ ਆਪਾਂ। ਐਂਟਰੀ ਕਰ ਲਈ ਆਪਾਂ।
ਅੱਖ ਸੱਚ ਤੇ ਛੱਡਣ ਦੀ ਖੜਨ ਦੀ ਇਹ ਚ ਮੋਹ ਕੰਮ ਹੋਊ। ਜਿਹਨੂੰ ਬੱਚਿਆਂ ਦਾ ਹੀ ਮੋਹ ਆਊਗਾ, ਉਹ ਸ਼ਹੀਦੀ ਪਾਊਗਾ ਵੀ। ਜਿਹਨੂੰ ਪਿੰਡ ਦਾ ਹੀ ਮੋਹ ਜਾਗ ਪਿਆ, ਉਹ ਬਾਰਡਰਾਂ ਤੋਂ
ਐਂਟਰੀ ਦੇਖੋ, ਇਕੱਠ ਆ ਬਾਈ, ਇਕੱਠ ਯਾਰ। ਵਿਸਾਖੀ ਅੱਜ ਪੂਰੀ ਪਰ।
ਹਿੰਮਤ ਨਹੀਂ। ਤੇ ਮਹਾਰਾਜ ਨੇ ਫਿਰ ਪੰਜਾਂ ਦੇ ਸੀਸ ਜੁਦਾ ਕੀਤੇ, ਫਿਰ ਪੰਜਾਂ ਦੇ ਸੀਸ ਦੁਬਾਰਾ ਇੱਕ ਦਾ ਸੀਸ ਦੂਜੇ ਧੜ ਨਾਲ। ਗੱਜ ਕੇ ਬੋਲੋ, ਸਤਿਗੁਰ ਮੇਰਾ ਜੀ ਮਾਰ ਜੀਵਾਂ ਦੇ, ਮਾਰ ਜੀਵਾਂ ਦੇ। ਸਤਿਗੁਰ ਮੇਰਾ ਜੀ ਮਾਰ ਜੀਵਾਂ ਦੇ, ਮਾਰ ਜੀਵਾਂ ਦੇ।
ਚੱਲ ਆਪਾਂ ਨਹਾਉਣ ਹੁਣ ਨਹਾਉਣ ਚੱਲਦੇ ਆਪਾਂ। ਇੱਧਰ ਸਾਹ ਸਾਹਿਬ ਨੂੰ ਮੱਥਾ ਟੇਕਦੇ ਆ ਜੀ। ਉੱਧਰ ਚੱਲ। ਆਹ ਪਾਰਕ ਆ ਗਈ, ਇੱਧਰ ਦੀ ਜਾਂਦੇ ਆ ਮੱਥਾ ਟੇਕਣ। ਲਓ ਜੀ, ਮੱਥਾ ਟੇਕਦੇ ਆ ਇੱਥੇ, ਅੰਦਰ ਦੀ ਆ ਜਾਂਦੇ ਆ। ਇੱਕ ਉਹ ਜਗ੍ਹਾ ਸਾਹਮਣੇ, ਇੱਕ ਉੱਧਰ ਜਗ੍ਹਾ।
ਸਤਿਗੁਰ ਮੇਰਾ
ਚਲੋ ਆਪਾਂ ਸਰੋਵਰ ਤੇ ਚੱਲਦੇ ਹਾਂ, ਸਰੋਵਰ ਤੇ ਚੱਲਦੇ ਆ ਬਾਈ।
ਆਕਾਸ਼ ਹੈ ਸਾਡਾ ਗੁਰੂ,
ਲਓ ਬਈ, ਸਰੋਵਰ ਦੇ ਨਜ਼ਾਰੇ ਲਓ। ਪਾਣੀ ਪਾਣੀ ਆ ਬਾਈ, ਨਜ਼ਾਰੇ ਲੈਂਦੇ ਆ ਜਵਾਕ। ਪਾਣੀ
ਪ੍ਰਭ ਭਾਵੇ ਤਾਂ ਪਤਿਤ ਉਧਾਰੈ,
ਪਾਣੀ ਬਹੁਤ ਜ਼ਿਆਦਾ ਆ।
ਵੱਡੇ ਵੱਡੇ ਪਾਪੀਆਂ ਨੂੰ ਤਾਰ ਦਿੰਦਾ।
ਉਹ ਤਿਆਰ ਨਹਾਉਣ ਨੂੰ ਤਿਆਰ ਆ।
ਮਾਇਆ 'ਚ ਜਾਨ ਪਾ ਕੇ
ਇੱਕ ਇੱਕ ਚੁੱਭੀ ਲਾ ਲਈ ਸੀ ਮੈਂ ਵੀ।
ਉਧਰ ਮੂੰਹ ਕਰ, ਗਾਂਹ ਹੋ ਜਾ ਪੂਰਾ। ਪੱਗ ਗਿੱਲੀ ਹੋ ਗਈ ਯਾਰ। ਕਪੂਰ ਕਾ ਸਾਰੀ ਬਸ।
ਦੂਜਾ ਸਭ ਦੇ ਕੋ ਹੁਕਮ ਹੈ ਗੁਰੂ ਮਾਨਿਓ। ਉਹ ਕਹਿੰਦੇ ਤੁਸੀਂ ਨੌਵੇਂ ਪਾਤਸ਼ਾਹ ਨੂੰ ਸ਼ਹੀਦ ਕਰਤਾ,
ਚੱਲ ਗੱਡੀ ਕੋਲੇ ਚੱਲਦੇ ਆਂ। ਪਰਨਾ ਮੇਰਾ ਖਰਾਬ ਹੋ ਗਿਆ, ਪਰਨਾ ਸਾਰਾ ਖਰਾਬ ਹੋ ਗਿਆ।
ਕਰਦਾ।
ਪਰਨਾ ਦੁਬਾਰੇ ਬੰਨ੍ਹ ਕੇ ਆਉਣਾ ਪੈਣਾ ਬਾਈ ਯਾਰ, ਸਾਰਾ ਪਰਨਾ ਖਰਾਬ ਹੋ ਗਿਆ।
ਗੁਰੂ ਗੋਬਿੰਦ ਸਿੰਘ ਦਾ ਰੂਪ ਹੋ ਜਾਊਗਾ ਕੋ ਸਤਨਾਮ।
ਠੀਕ ਹੈ ਜੀ, ਦੁਬਾਰੇ ਬੰਨ੍ਹ ਕੇ ਆਉਂਦੇ ਆ ਸੈੱਟ ਕਰਕੇ। ਆਇਆ ਮੁੰਡਾ ਜਾਣ। ਆਪਣੀ ਗੱਡੀ ਖੜੀ ਆ ਉਹ ਉੱਥੇ ਯਾਰ, ਬਾਹਲੀ ਫਰਕ ਨਾਲ ਖੜੀ ਆ। ਜਾਮ ਲੱਗਿਆ ਕਾਠੀ ਵਾਲਾ ਵਾਲਾ, ਜਾਮ ਹੀ ਜਾਮ ਆ। ਦੇਖਦੇ ਆ, ਪੱਗ ਸੈੱਟ ਕਰਕੇ ਆਉਣੇ ਆ। ਪੱਗ ਨਹੀਂ ਲੋਟ ਆ, ਗਿੱਲੀ ਹੋ ਗਈ। ਇਸ ਚੱਕਰ 'ਚ ਮੈਂ ਯਾਰ ਪੱਗ ਹੀ ਸੈੱਟ ਕਰ ਦਰਿਆ। ਪੱਗ ਲੈ ਕੇ ਉਧਰ ਯਾਰ, ਹੋਰ ਨਹੀਂ ਗੱਲ ਹੈਗੀ। ਇਹ ਬਟਨ ਕਾਹਦਾ ਵਾਸਤੇ ਚੇਤੇ ਨਹੀਂ ਸਾਲਾ। ਬੈਠੀ ਹੋ ਚ ਕਿੰਨੇ ਰੁਪਈਆ? ਜਾਮ ਤਾਂ ਹੋ ਗਈ ਲੱਗਦਾ ਮੈਨੂੰ, ਤੁਰਦੀ ਤਾਂ ਹੈ ਨਹੀਂ ਹਨਾ, ਬਾਹਲੀ ਹੌਲੀ ਚੱਲਦੀ ਆ, ਬਾਹਲੀ ਹੌਲੀ ਆ ਯਾਰ। ਉਹ ਤਾਂ ਜਵਾਕਾਂ ਨੇ ਚੀਕਾਂ ਪਵਾਤੀਆਂ ਉਹਦੀਆਂ ਬੱਸ ਦਾ, ਉੱਤਰ ਕੇ ਬੱਸ ਚੱਲਦੀ ਤਾਂ ਹੈ ਨਹੀਂ, ਕਹਿੰਦੇ ਚੱਲੀ ਨਹੀਂ ਬੱਸ, ਜਾਮ ਹੋਇਆ ਚੱਲੀ ਜਾਂਦੀ। ਹੁਣ ਤਾਂ ਹੁਣ ਵਧਿਆ ਬਾਈ, ਕੱਟ ਤਾਂ ਬਾਹਲਾ ਵਧ ਗਿਆ, ਬਾਹਲਾ ਵਧ ਗਿਆ। ਉਧਰ ਜੂਸ ਚੱਲਦਾ ਬਾਈ, ਜੂਸ ਪੀਣਾ? ਜੂਸ ਜੂਸ ਆ ਲੈ ਅਮੀਤ ਨੇ ਜੂਸ ਤੇ ਆਪਾਂ ਲੈ ਲਈ ਐਪੀ।
ਹਾਂਜੀ ਬਾਈ।
ਐਪੀ ਲੈ ਕੇ ਵੀਰੇ ਜੂਸ ਪੀ ਲਿਆ, ਲੈ ਵੀ ਆਪਾਂ ਜੂਸ ਪੀ ਲਿਆ ਤੇ ਚੱਲਦੇ ਆ ਫਿਰ ਗਾਂਹ ਨੂੰ, ਦੇਖਦੇ ਆ ਇਹਨਾਂ ਦਾ ਰੰਗ ਢੰਗ। ਦੁਕਾਨਾਂ ਦੁਕਾਨਾਂ ਤਾਂ ਵਾਹਵਾ ਲੱਗੀਆਂ ਯਾਰ। ਘੁੰਮਣਾ ਗੇੜਾ ਕੱਢਣਾ ਉਹਦਾ ਪੀ ਲਾ, ਪੀ ਲਾ ਦਾਦਾ, ਮੈਂ ਨਹੀਂ ਪੀਣਾ ਵਾ। ਪੀ ਲਾ ਪੀ ਲਾ, ਹੁਣ ਪੀ ਨਹੀਂ ਹੁੰਦਾ। ਪੀ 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 ਵੀਹ ਵਾਲਾ ਲੈ ਲਿਆ, ਕਹਿੰਦਾ ਹੁਣ ਪੀ ਨਹੀਂ ਹੁੰਦਾ। ਗੱਲਬਾਤ ਬਾਈ ਸਰਾਇਆ ਸਰਾ ਸਰਾਇਆ ਪੀਤਾ ਨਹੀਂ ਗਿਆ। ਬਾਬਾ ਕਾਕਾ ਯਾਰ, ਕੰਨਾਂ ਦੁਕਾਨਾਂ ਦੇ ਘੁੰਮਦੇ ਆ ਯਾਰ। ਆ ਫੁੱਲ ਆ ਲੈ, ਦੁਕਾਨਾਂ ਦੁਕਾਨਾਂ ਲੱਗਦਾ ਪਿਆ ਯਾਰ। ਉਹ ਸਿਰੇ ਦੀਆਂ ਦੁਕਾਨਾਂ ਦੁਕਾਨਾਂ ਬਹੁਤ ਨਾ ਚੁੰਨੀਆਂ ਦੀ ਸੇਲ। ਚੱਲ ਤੁਹਾਨੂੰ ਗਾਂਹ ਨੂੰ ਸੈਰ ਕਰਾ ਕੇ।
ਉਸਤਤ ਵਿੱਚ ਪੜਾਂਗੇ। ਸਵਾਮੀ ਜੀ ਕਹਿੰਦੇ, ਅਲਫ ਉੱਪਰੋਂ ਅੰਦਰੋਂ ਰਹੇ ਸੱਚਾ, ਤੀਜੀ ਸੱਚੇ ਦੇ ਨਾਲ ਪ੍ਰੀਤ ਹੋਵੇ, ਆਉਣਾ ਸਫਲ ਹੈ ਉਹਨਾਂ ਦੀ ਜ਼ਿੰਦਗੀ ਦਾ ਜੋ ਦੇਸ਼ ਸੇਵਾ ਦੇ ਵਿੱਚ ਬਤੀਤ ਹੋਵੇ। ਮਗਰੋਂ ਕਰਦਾ ਰਹੇ ਜਗ ਯਾਦ ਜਿਸ ਨੂੰ, ਐਸੀ ਆਤਮਾ ਅਮਰ ਸੁਰਜੀਤ ਹੋਵੇ। ਪਿੱਛੋਂ ਦੁਨੀਆ ਨੂੰ ਦਰਬਾਰ ਸਿੰਘਾ ਦੱਸ ਗਿਆ ਪ੍ਰੇਮ ਦੀ ਰੀਤ ਹੋਵੇ। ਮਹਾਂਪੁਰਖਾਂ ਨੇ ਗੁਰਬਾਣੀ ਨਾਲ ਜੋੜਨਾ।
ਬਣਾਤੀ। ਤੇ ਦੇਖੋ
ਬਦਲੇ ਦੇ ਚੜ੍ਹਦੇ ਨੇ ਅੰਗਿਆਰੇ, ਮਜ਼ਲੂਮਾਂ ਤੇ ਜ਼ੁਲਮ ਕਮਾਉਂਦੇ ਜ਼ਾਲਮ ਦਿਲ ਹਤਿਆਰੇ। ਮਜ਼ਲੂਮਾਂ ਤੇ ਜ਼ੁਲਮ ਕਮਾਉਂਦੇ ਜ਼ਾਲਮ ਦਿਲ ਹਤਿਆਰੇ। ਸੰਤ ਨਾਮ ਹੈ ਸ਼ਾਂਤੀ ਦਾ ਜੀ, ਸ਼ਾਂਤੀ ਨਾਮ ਵਰਤਾਉਂਦੇ। ਚੱਲ ਮਰਦਾ ਸੰਸਾਰ ਜਗਤ ਵਿੱਚ ਜੇਕਰ ਸੰਤ ਨਾ ਆਉਂਦੇ। ਦਾ ਕਰਮ ਨਾਲ ਤੇ ਆਉਂਦਾ, ਤੁਲਸੀ ਕਹਿੰਦੇ ਸੰਗ ਸੰਤ ਆਉਂਦਾ, ਕਰਮ ਨਾਲ ਤੇ ਆਉਂਦਾ। ਸੰਤ ਰਾਮ ਵਿੱਚ ਭੇਦ ਨਾ ਕੋਈ, ਭਗਤ ਵੀਰ ਵਸਾਉਂਦੇ। ਚੱਲ ਮਰਦਾ ਸੰਸਾਰ ਜਗਤ ਵਿੱਚ।
ਚੱਲਦੇ ਆ ਫਿਰ ਹੁਣ ਘਰ ਨੂੰ, ਟਾਈਮ ਹੋ ਗਿਆ। ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰ ਦਿਓ, ਕਿੱਥੋਂ ਦੀ ਜਗ੍ਹਾ ਦੱਸਿਓ ਮੈਨੂੰ। ਜੇ ਮੈਂ ਸ਼ਾਇਦ ਇਹ 'ਚ ਨਾਂ ਨਹੀਂ ਲੈਤਾ, ਤੁਸੀਂ ਦੱਸਿਓ ਕਿੱਥੋਂ ਦੀ ਹੈ ਜਗ੍ਹਾ। ਦਾ ਲੱਗਿਆ ਪੂਰਾ ਘੈਂਟ। ਫੋਟੋ ਆ ਦੇਖਦੇ ਆ ਕਿੱਥੇ ਖੜੀਆਂ, ਪਤਾ ਨਹੀਂ ਕਿਹੜੀ ਦੁਕਾਨਾਂ ਤੇ ਹੋਣੀਆਂ। ਇਹ ਤਾਂ ਸਹੀ ਆ, ਤੂੰ ਉੱਧਰ ਦੇਖ, ਦੇਖਣਾ ਪੈਣਾ ਕਿਹੜੀ ਦੁਕਾਨਾਂ ਤੇ ਯਾਰ। ਕਾਠੀ ਵਾਲਾ ਵਾ, ਬਣਾ ਦੇ ਬਣਾ ਦੇ।
ਗੁਜਰੀ ਦੇ ਲਾਲ ਦਾ ਅੰਮ੍ਰਿਤ ਛਕਿਆ ਨਿਤਨੇਮਾ ਗੁਜਰੀ ਦੇ ਲਾਲ ਦਾ।
ਖੜੀ ਹੋ ਕੇ ਬਣਾ ਲਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅੱਗੇ ਅਰਦਾਸ ਆ, ਬਾਬਾ ਜੀ ਦਾ ਜਥਾ ਚੜ੍ਹਦੀ ਕਲਾ ਵਿੱਚ ਰਵੇ, ਸਦਾ ਹੀ ਆਨੰਦ ਤੇ ਖੁਸ਼ੀਆਂ ਮਾਣਨ, ਸੰਗਤਾਂ ਨੂੰ ਇਸੇ ਤਰ੍ਹਾਂ ਪਿਆਰ ਵਰਤੇ।